ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਤਸਵੀਰਾਂ ਵਿਖਾ ਦਿੰਦੇ ਹਾਂ ਤੁਹਾਨੂੰ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਬੈਠਕ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਇੱਕ ਇੱਕ ਕਰਕੇ ਵਿਧਾਇਕ ਜਿਹੜੇ ਨੇ ਉਹ ਬਾਹਰ ਆਣੇ ਸ਼ੁਰੂ ਹੋ ਚੁੱਕੇ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਸੀ, ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਇਹ ਸੱਦਿਆ ਗਿਆ ਸੀ। ਗੁਰਦਾਸਪੁਰ ਦੇ ਜਿਹੜੇ ਕੈਂਡੀਡੇਟ ਸੀ, ਜਿਹੜੇ ਵਿਧਾਇਕ ਸੀ, ਉਹਨਾਂ ਨੂੰ ਸੱਦਿਆ ਗਿਆ ਸੀ ਔਰ ਉਹਨਾਂ ਨਾਲ ਚੋਣਾਂ ਦੇ ਉੱਪਰ ਮੰਥਨ ਹੋਇਆ ਔਰ ਉਹ ਮੰਥਨ ਜਿਹੜਾ ਹੁਣ ਖਤਮ ਹੋ ਚੁੱਕਿਆ ਹੈ। ਬੈਠਕ ਜਿਹੜੀ ਹੈ ਖਤਮ ਹੋ ਚੁੱਕੀ ਹੈ। ਇੱਕ ਇੱਕ ਕਰਕੇ ਮੰਤਰੀਆਂ ਦੀ ਗੱਲ ਕਰੀਏ, ਵਿਧਾਇਕਾਂ ਦੀ ਗੱਲ ਕਰੀਏ, ਉਹ ਬਾਹਰ ਆਂਦੇ ਨਜ਼ਰ ਆ ਰਹੇ ਨੇ। ਹਰਭਜਨ ਸਿੰਘ ਈਟੀਓ ਜਿਹੜੇ ਨੇ ਉਹ ਇੱਥੋਂ ਜਾਂਦੇ ਹੋਏ ਨਜ਼ਰ ਆਏ। ਇਸ ਤੋਂ ਪਹਿਲਾਂ ਲਾਲਚੰਦ ਕਟਾਰੂ ਚੱਕ ਦੀ ਗੱਲ ਕਰੀਏ, ਉਹ ਬਾਹਰ ਆਂਦੇ ਹੋਏ ਨਜ਼ਰ ਆਏ ਸੀ। ਯਾਨੀ ਇੱਕ ਇੱਕ ਕਰਕੇ ਲੀਡਰਾਂ ਦੇ ਇੱਥੇ ਪਹੁੰਚਣ ਦਾ ਸਿਲਸਿਲਾ ਜਿਸ ਢੰਗ ਦੇ ਨਾਲ ਵੇਖਣ ਨੂੰ ਮਿਲਿਆ ਸੀ, ਉਸ ਤੋਂ ਬਾਅਦ ਹੁਣ ਇਹਨਾਂ ਦੇ ਜਾਣ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ। ਹਾਲਾਂਕਿ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਿਰ ਮੀਟਿੰਗ ਦਾ ਨਿਚੋੜ ਕੀ ਨਿਕਲਿਆ, ਕਿਸ ਤਰ੍ਹਾਂ ਦੀ ਡਾਇਰੈਕਸ਼ਨ ਜਿਹੜੀਆਂ ਨੇ ਉਹ ਮੁੱਖ ਮੰਤਰੀ ਨੇ ਜਾਰੀ ਕੀਤੀਆਂ ਨੇ ਔਰ ਆਹ ਡਾਇਰੈਕਸ਼ਨ ਜਿਹੜੀਆਂ ਨੇ ਕਿਸ ਢੰਗ ਦੇ ਨਾਲ ਇੰਪਲੀਮੈਂਟ ਹੁੰਦੀਆਂ ਹੋਈਆਂ ਨਜ਼ਰ ਆਣਗੀਆਂ। ਐਮਐਲਏ ਜਿਹੜੇ ਨੇ, ਸ਼ੈਰੀ ਕਲਸੀ, ਸ਼ੈਰੀ ਕਲਸੀ ਦੀ ਜੇਕਰ ਗੱਲ ਕਰੀਏ, ਜਿਸ ਢੰਗ ਦੇ ਨਾਲ ਚੋਣ ਲੜਦੇ ਹੋਏ ਨਜ਼ਰ ਆਏ ਸੀ ਤੇ ਹੁਣ ਬਾਹਰ ਆਏ ਨੇ ਇਸ ਮੀਟਿੰਗ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੀ ਕੁਝ ਨਿਚੋੜ ਨਿਕਲਿਆ, ਕਿਸ ਢੰਗ ਦੇ ਨਾਲ ਚੋਣਾਂ ਰਹੀਆਂ ਨੇ। ਲੇਕਿਨ ਇੱਕ ਇੱਕ ਕਰਕੇ ਸੀਐਮ ਰੈਜ਼ੀਡੈਂਸ ਦੀ ਤੁਹਾਨੂੰ ਸਿੱਧੀਆਂ ਤਸਵੀਰਾਂ ਜ਼ਰੂਰ ਵਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਸ਼ੈਰੀ ਕਲਸੀ ਇੱਥੇ ਮੌਜੂਦ ਹੈ। ਹਾਂਜੀ, ਕੀ ਕੁਝ ਰਿਹਾ ਅੱਜ ਦੀ ਮੀਟਿੰਗ ਦੇ ਵਿੱਚ, ਮੰਥਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੀ ਚੋਣ ਨੂੰ?
ਅ, ਦੇਖੋ ਜੀ, ਅ, ਜੇ ਆਪਾਂ ਗੱਲ ਕਰੀਏ ਤਾਂ ਪਹਿਲੀ ਅ, ਸਾਡੋ ਸਾਡੇ ਕੋਲ ਇੱਕ ਐਮਪੀ ਸੀ, ਹੁਣ ਸਾਡੇ ਕੋਲ ਤਿੰਨ ਨੇ।
ਜੀ
ਸੋ ਕਹਿਣ ਦਾ ਭਾਵ ਅ, ਅੱਗੇ ਨਾਲੋਂ ਅਸੀਂ ਅਪ ਕੀਤਾ। ਔਰ ਰਹੀ ਗੱਲ ਜਿਹੜੀਆਂ ਕੋਈ ਕਮੀਆਂ ਸਾਡੇ 'ਚ ਰਹੀਆਂ ਨੇ, ਕਿਉਂਕਿ ਲੋਕਾਂ ਦੇ ਵਿੱਚ ਅਸੀਂ ਅ, ਗਏ ਆ, ਜਿਹੜੀਆਂ ਕੋਈ ਕਮੀਆਂ ਰਹੀਆਂ ਨੇ ਉਹਨਾਂ ਕਮੀਆਂ ਨੂੰ ਆਪਾਂ ਦੂਰ ਵੀ ਕਰਾਂਗੇ।
ਜੀ ਤੁਸੀਂ ਇੱਕ ਦੀ ਗੱਲ ਕਰਦੇ ਸੀ ਕਿ ਇੱਕ ਤਿੰਨ, ਲੇਕਿਨ ਤੇਰਾਂ ਦਾ ਨਾਰਾ ਦੇ ਕੇ ਚੋਣ ਮੈਦਾਨ ਦੇ ਵਿੱਚ ਗਏ ਸੀ, ਹਾਰ ਕਿੱਥੇ ਹੋਈ?
ਅ, ਦੇ- ਦੇ- ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਐਫਰਟ ਕਰਨਾ ਸਾਡਾ ਫਰਜ਼ ਬਣਦਾ, ਠੀਕ ਹੈ। ਜਿਹੜੀਆਂ ਕੋਈ ਅ, ਆਪਾਂ ਜੋ ਮਹਿਸੂਸ ਕੀਤਾ ਹੋਊਗਾ, ਜੋ ਕਮੀਆਂ ਸਾਡੀਆਂ ਜਿਹੜੀਆਂ ਲੋਕਾਂ ਤੋਂ ਥੋੜਾ ਮੈਂ ਕਹਿ ਸਕਦਾ ਵੀ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਜਾਂ ਸਾਡੇ ਵੱਲੋਂ ਰਹਿ ਗਈਆਂ, ਉਹਨਾਂ ਨੂੰ ਕਵਰ ਕਰਕੇ ਆਪਾਂ ਵਧੀਆ ਢੰਗ ਨਾਲ ਮੈਦਾਨ 'ਚ ਉਤਰਾਂਗੇ ਜੀ। ਠੀਕ ਹੈ,
ਬਿਲਕੁਲ। ਕਿਆ ਡੇਰਾ ਬਾਬਾ ਨਾਨਕ ਦੀ ਜਿਮਣੀ ਚੋਣ ਨੂੰ ਲੈ ਕੇ ਵੀ ਚਰਚਾ ਹੋਈ ਹੈ?
ਬਿਲਕੁਲ ਜੀ, ਬਿਲਕੁਲ, ਸਾਰੀ ਪ੍ਰੋਪਰ ਇਲੈਕਸ਼ਨਾਂ ਜੀ, ਤੁਹਾਨੂੰ ਪਤਾ ਹੀ ਹੈ, ਪ੍ਰੋਪਰ ਇਲੈਕਸ਼ਨਾਂ ਲੜਾਂਗੇ ਜੀ ਆਪਾਂ ਪੂਰੀ ਤਿਆਰੀ 'ਚ।
ਬਿਲਕੁਲ, ਦੇਖੋ ਸ਼ੈਰੀ ਕਲਸੀ ਕਹਿੰਦੇ ਨਜ਼ਰ ਆਏ ਨੇ ਕਿ ਜ਼ਰੂਰ ਚਰਚਾ ਹੋਈ ਹੈ ਔਰ ਜਿਸ ਢੰਗ ਦੇ ਨਾਲ ਲਾਲਜੀਤ ਭੁੱਲਰ ਦੀ ਗੱਲ ਕਰੀਏ, ਬਾਹਰ ਆਂਦੇ ਨਜ਼ਰ ਆਏ ਨੇ, ਹਾਲਾਂਕਿ ਨਹੀਂ ਰੁਕੇ, ਮੀਡੀਆ ਨਾਲ ਨਹੀਂ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ, ਲੇਕਿਨ ਕੁਝ ਇੱਕ ਕੈਂਡੀਡੇਟ ਐਮਐਲਏ ਇਹੋ ਜਿਹੇ ਜ਼ਰੂਰ ਨੇ ਜਿਹੜੇ ਲਗਾਤਾਰ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ, ਮੀਟਿੰਗ ਬਾਰੇ ਜਾਣਕਾਰੀ ਵੀ ਦਿੰਦੇ ਨਜ਼ਰ ਆ ਰਹੇ ਨੇ। ਜਿਸ ਢੰਗ ਦੇ ਨਾਲ ਚੇਅਰਮੈਨ ਵੀ ਬਾਹਰ ਆ ਰਹੇ ਨੇ, ਚੇਅਰਮੈਨਾਂ ਨੂੰ ਵੀ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਸੀ ਔਰ ਇੱਕ ਇੱਕ ਕਰਕੇ ਚੇਅਰਮੈਨ ਜਿਹੜੇ ਨੇ ਉਹ ਵੀ ਬਾਹਰ ਆਂਦੇ ਹੋਏ ਨਜ਼ਰ ਆਏ ਨੇ। ਇੱਕ ਪ੍ਰੋਪਰ ਮੰਥਨ ਕੀਤਾ ਗਿਆ, ਮੰਥਨ ਕਰਕੇ ਇੱਕ ਪ੍ਰੋਪਰ ਰਣਨੀਤੀ ਬਣਾਈ ਗਈ ਹੈ ਔਰ ਉਸੇ ਰਣਨੀਤੀ ਦੇ ਤਹਿਤ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਵਿਚਰਦੀ ਹੋਈ ਨਜ਼ਰ ਆਏਗੀ। ਐਮਐਲਏ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਹੈ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਕੀ ਕੁਝ ਸਿੱਟਾ ਨਿਕਲਿਆ, ਕੀ ਕੁਝ ਨਿਚੋੜ ਰਿਹਾ ਮੀਟਿੰਗ ਦਾ?
ਅ, ਬਹੁਤ ਵਧੀਆ ਸੀ, ਤਾਂ ਚਿੰਤਨ ਮੰਥਨ ਜਿਹੜਾ ਉਹ ਸਾਰਾ ਵਧੀਆ ਰਿਹਾ।
ਤੇ ਮਾਨ ਸਾਹਿਬ ਨੇ ਸਾਰਿਆਂ ਨੂੰ ਕਿਹਾ ਕਿ ਤਗੜੇ ਹੋ ਕੇ ਤੇ ਆਪਾਂ ਜਿਹੜੇ ਅਗਲੇ ਪੌਣੇ ਤਿੰਨ ਸਾਲ ਨੇ ਉਹ ਲੋਕਾਂ ਦੀ ਸੇਵਾ ਕਰਨੀ ਹੈ।
ਜੀ ਜੀ
ਇਹ ਲੋਕਾਂ ਦਾ ਫਤਵਾ ਹੁੰਦਾ ਤੇ ਸਾਡੇ ਵੱਲੋਂ ਕੋਈ ਕਮੀਆਂ ਰਹੀਆਂ ਹੋ ਸਕਦੀਆਂ ਨੇ, ਪਰ ਲੋਕਾਂ ਵੱਲੋਂ ਕੋਈ ਕਮੀ ਨਹੀਂ ਹੈ।
ਜੀ
ਤੇ ਜੇ ਕੋਈ ਸਾਡੇ ਵੱਲੋਂ ਹੈ ਵੀ ਨੇ ਤੇ ਪੌਣੇ ਤਿੰਨ ਸਾਲ ਆਪਾਂ ਲੋਕਾਂ ਦੀ ਜਿਹੜੀ ਉਹ ਸੇਵਾ, ਜਿਹੜੇ ਲੋਕਾਂ ਨੇ ਸਾਨੂੰ ਮੌਕਾ ਦਿੱਤਾ ਤੇ ਉਹਦੇ ਤੇ ਅਸੀਂ ਸੇਵਾ ਕਰੀਏ।
ਜੀ ਤੇਰਾਂ ਜ਼ੀਰੋ ਦੇ ਫਤਵੇ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿਚਾਲੇ ਜਾਂਦੇ ਨਜ਼ਰ ਆਏ ਸੀ ਕਿ ਅਸੀਂ ਤੇਰਾਂ ਜ਼ੀਰੋ ਜਿੱਤ ਕੇ ਆਵਾਂਗੇ, ਲੇਕਿਨ ਤਿੰਨ ਦੇ ਉੱਪਰ ਹੀ ਪਾਰਟੀ ਸਿਮਟਦੀ ਹੋਈ ਨਜ਼ਰ ਆਈ। ਔਰ ਖਡੂਰ ਸਾਹਿਬ ਦੀ ਜੇਕਰ ਸੀਟ ਦੀ ਗੱਲ ਕਰੀਏ, ਅੰਮ੍ਰਿਤਪਾਲ ਨੇ ਪ੍ਰਚਾਰ ਵੀ ਨਹੀਂ ਕੀਤਾ, ਜੇਲ੍ਹ ਦੇ ਵਿੱਚ ਬੈਠਾ ਬੈਠਾ ਚੋਣ ਜਿੱਤ ਗਿਆ। ਕੀ ਕਾਰਨ ਮੰਨਦੇ ਹੋ ਇਸ ਦਾ?
ਆ ਦੇਖੋ, ਜਿਹੜੀ ਗੱਲ ਆਉਂਦੀ ਹੈ ਤੇਰਾਂ ਜ਼ੀਰੋ ਦੀ, ਜੇ ਤੁਸੀਂ ਦੋ ਹਜ਼ਾਰ ਉੱਨੀ ਦੇ ਨਤੀਜਿਆਂ ਨੂੰ ਵਿਚਾਰੋ ਤਾਂ ਸਾਡੇ ਕੋਲੇ ਇੱਕ ਸੀਟ ਸੀ, ਇਸ ਵਾਰ ਸਾਡੇ ਕੋਲੇ ਤਿੰਨ ਸੀਟਾਂ ਨੇ।
ਜੀ ਜੀ
ਤੇ ਪਿਛਲੀ ਵਾਰ ਕਾਂਗਰਸ ਕੋਲੇ ਅੱਠ ਸੀਟਾਂ ਸੀ, ਪਰ ਉਹ ਫਿਰ ਵੀ ਸਰਕਾਰ ਨਹੀਂ ਬਣਾ ਪਾਈ। ਸੋ ਜੇ ਗੱਲ ਕਰੋ ਦਿੱਲੀ ਦੀ, ਦਿੱਲੀ 'ਚ ਆਈ ਵਾਰ ਸਾਡੀ ਸਰਕਾਰ ਬਣਦੀ ਹੈ, ਪਰ ਬਾਕੀ ਸੀਟਾਂ ਜਿਹੜੀਆਂ ਉਹ ਭਾਜਪਾ ਨੂੰ ਚਲੀ ਜਾਂਦੀਆਂ ਨੇ ਐਮਪੀ ਦੀਆਂ। ਸੋ ਅਗਲੀ ਵਾਰ ਗੌਰਮੈਂਟ ਫਿਰ ਆਮ ਆਦਮੀ ਪਾਰਟੀ ਬਣਾਏਗੀ। ਇਹ ਤਾਂ ਲੋਕਾਂ ਦਾ ਅਲੱਗ-ਅਲੱਗ ਚੋਣਾਂ ਨੂੰ ਲੈ ਕੇ, ਸਰਪੰਚੀ ਲਈ ਹੋਰ ਮੂਡ ਹੁੰਦਾ ਹੈ, ਜ਼ਿਲ੍ਹਾ ਪਰਿਸ਼ਦ ਲਈ ਹੋਰ ਮੂਡ ਹੁੰਦਾ ਹੈ, ਸੰਮਤੀ ਲਈ ਹੋਰ, ਤਾਂ ਐਮਪੀ ਇਲੈਕਸ਼ਨ ਨੂੰ ਲੈ ਕੇ ਹੋਰ ਹੁੰਦਾ ਹੈ।
ਪੰਜ ਜਿਮਣੀ ਚੋਣਾਂ ਵੀ ਆ ਰਹੀਆਂ ਨੇ, ਜਿਸ ਢੰਗ ਦੇ ਨਾਲ ਇੱਕ ਜਲੰਧਰ ਪੱਛਮੀ ਦਾ ਤੇ ਐਲਾਨ ਵੀ ਹੋ ਗਿਆ, ਚਾਰ ਹੋਰ ਸੀਟਾਂ ਵੀ ਖਾਲੀ ਹੋ ਚੁੱਕੀਆਂ ਨੇ। ਉਸ ਨੂੰ ਲੈ ਕੇ ਕੋਈ ਚਰਚਾ ਹੋਈ ਹੈ ਕਿ ਉਨ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਕਿਸ ਢੰਗ ਨਾਲ ਉਤਰਦੀ ਨਜ਼ਰ ਆਊ?
ਦੇਖੋ, ਇਹ ਤਾਂ ਪੋਲੀਟੀਕਲ ਲੋਕਾਂ ਦੇ ਪੇਪਰ ਹੁੰਦੇ ਆ ਤੇ ਉਹ ਜਿਵੇਂ ਕਹਿੰਦੇ ਕਿ ਇਹ ਆਈ ਜਾਣੇ ਹੁੰਦੇ ਆ। ਸੋ ਹੁਣ ਜਿਵੇਂ ਜਿਵੇਂ ਚਾਹੇ ਜਿਮਨੀ ਚੋਣਾਂ ਨੇ, ਚਾਹੇ ਕੁਝ ਹੋਰ ਆਉਣ ਵਾਲੀਆਂ ਚੋਣਾਂ, ਉਹ ਪੇਪਰਾਂ ਲਈ ਤਾਂ ਰਾਜਨੀਤਿਕ ਬੰਦੇ ਨੂੰ ਹਮੇਸ਼ਾ ਤਿਆਰ ਜਿਹੜਾ ਉਹ ਰਹਿਣਾ ਪੈਂਦਾ ਹੈ। ਇਹ ਫਿਰ ਸਾਡੇ ਪੇਪਰ ਆ, ਉਹਦੇ 'ਚ ਅਸੀਂ ਜਾਵਾਂਗੇ।
ਪਾਸ ਹੋ ਗਏ ਇਨ ਪੇਪਰਾਂ 'ਚ?
ਆ ਬਿਲਕੁਲ, ਦੇਖੋ ਕਿਸੇ ਨੂੰ ਵੀ ਆਪਣੀ ਕੰਪਾਰਟਮੈਂਟ ਜਾਂ ਫੇਲ ਹੋਣਾ ਚੰਗਾ ਨਹੀਂ ਲੱਗਦਾ, ਹਰੇਕ ਕੋਈ ਕਹਿੰਦਾ ਕਿ ਮਿਹਨਤ ਕਰੀਏ, ਪਰ ਇਹਦੇ 'ਚ ਨੰਬਰ ਜਿਹੜੀ ਉਹ ਜਨਤਾ ਦਿੰਦੀ ਆ।
ਐਤਕੀ ਐਤਕੀ ਕੰਪਾਰਟਮੈਂਟ ਆਈ ਹੈ
ਇਸ ਕਰਕੇ ਆ ਨਹੀਂ, ਦੇਖੋ ਇੱਕ ਗੱਲ ਇਹ ਆ ਕਿ ਇਸ 'ਚ ਨੰਬਰ ਜਿਹੜੀ ਉਹ ਜਨਤਾ ਦਿੰਦੀ ਹੈ, ਤੇ ਦੂਜਿਆਂ 'ਚ ਇਹ ਹੁੰਦਾ ਕਿ ਇੱਕ ਟੀਚਰ ਜਾਂ ਕੁਝ ਬੋਰਡ ਜਿਹੜਾ ਉਹ ਨੰਬਰ ਸਿਲੈਕਟ ਕਰਦਾ। ਇੱਥੇ ਇੱਕ ਮੋਰ ਪਾਵਰ ਪਬਲਿਕ ਜਿਹੜੀ ਹੈ ਉਹ ਨੰਬਰ ਜਿਹੜੀ ਆ ਉਹ ਦਿੰਦੀ ਹੈ। ਇੱਥੇ ਪੇਪਰ ਦੇਣ ਵਾਲਾ ਇੱਕ ਅੱਧਾ ਹੁੰਦਾ, ਦੂਜੀ ਵਾਰੀ ਕੀ ਹੁੰਦਾ ਕਿ ਪੇਪਰ ਦੇਣ ਵਾਲੇ ਜ਼ਿਆਦਾ ਹੁੰਦੇ, ਨੰਬਰ ਦੇਣ ਵਾਲੇ ਇੱਕ ਦੋ ਹੁੰਦੇ।
ਜੀ।
ਸੋ ਇਹਦੇ 'ਚ ਪਬਲਿਕ ਨੰਬਰ ਦਿੰਦੀ ਹੈ।
ਚਲੋ, ਤੁਸੀਂ ਪੇਪਰ ਦੀ ਗੱਲ ਕੀਤੀ, ਇੱਕ ਆਖਰੀ ਸਵਾਲ, ਅੰਮ੍ਰਿਤਪਾਲ ਦੇ ਐਨਐਸਏ ਦੀ ਅਵਧੀ ਜਿਹੜੀ ਵਧਾਈ ਗਈ ਆ, ਉਸ ਨੂੰ ਲੈ ਕੇ ਮਸਲਾ ਬਣਾਇਆ ਜਾ ਰਿਹਾ।
ਹੁਣ ਫੇਰ ਵਧੀ ਕੋਈ, ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ।
ਹਾਂ ਹਾਂ, ਉਹ ਥੋੜਾ ਹੋਰ ਵਧਾ ਦਿੱਤਾ, ਲੇਕਿਨ ਉਸ ਨੂੰ ਮਸਲਾ ਬਣਾਇਆ ਜਾ ਰਿਹਾ, ਕਹਿੰਦੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ ਬੇਅੰਤ ਸਿੰਘ ਸਰਕਾਰ ਦਾ ਜਿਹੜਾ ਸਮਾਂ ਸੀ ਉਹ ਸਮਾਂ ਪੰਜਾਬ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆ ਦੇਖੋ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਫਿਰ ਵੀ ਮੇਰੇ ਇਹੋ ਜਿਹਾ ਕੋਈ ਧਿਆਨ ਦੇ ਵਿੱਚ ਨਹੀਂ ਆਇਆ ਕਿ ਇਹਦੀ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਬੈਠਕਾਂ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਵੇਖਣ ਨੂੰ ਮਿਲਦਾ ਹੈ। ਇੱਕ ਇੱਕ ਕਰਕੇ ਵਿਧਾਇਕ ਜਿਹੜੇ ਨੇ ਬਾਹਰ ਆਉਂਦੇ ਹੋਏ ਨਜ਼ਰ ਆਉਂਦੇ ਨੇ, ਜਿਹੜੇ ਹੋਰ ਕੈਂਡੀਡੇਟ ਸੀ ਉਹ ਬਾਹਰ ਆਉਂਦੇ ਹੋਏ ਨਜ਼ਰ ਆਏ, ਆਪਣੀ ਗੱਲ ਰੱਖਦੇ ਨਜ਼ਰ ਆਏ ਔਰ ਇਹ ਕਹਿੰਦੇ ਨਜ਼ਰ ਆਏ ਕਿ ਮੀਟਿੰਗ ਦੇ ਵਿੱਚ ਮੰਥਨ ਹੋਇਆ, ਪੋਜ਼ਿਟਿਵ ਐਨਰਜੀ ਲੈ ਕੇ ਬਾਹਰ ਆਏ ਆ, ਆਉਣ ਵਾਲੀਆਂ ਜਿਹੜੀਆਂ ਚੋਣਾਂ ਹੋਣਗੀਆਂ ਉਹਨਾਂ ਦੇ ਵਿੱਚ ਬਿਹਤਰ ਨਤੀਜਿਆਂ ਦੀ ਉਮੀਦ ਕਰਕੇ ਲੋਕਾਂ ਦੇ ਵਿਚਾਲੇ ਜਾਵਾਂਗੇ, ਜਿੱਥੇ ਕੰਮ ਨਹੀਂ ਹੋਏ ਉਨ ਕੰਮਾਂ ਨੂੰ ਮੁਕੰਮਲ ਕਰਾਂਗੇ, ਜਿਹੜੇ ਕੰਮ ਰਹਿ ਗਏ ਨੇ। ਇਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ, ਵੱਡਾ ਮੰਥਨ ਹੋਇਆ। ਵੇਖਣ ਵਾਲੀ ਗੱਲ ਰਹਿ ਗਈ ਇਨ ਮੰਥਨਾਂ ਦਾ ਜਿਹੜੀਆਂ ਪੰਜ ਜਿਮਣੀ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਉਸ ਦਾ ਕੀ ਅਸਰ ਵੇਖਣ ਨੂੰ ਮਿਲਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।